ਇਸ ਬੰਦੇ ਦੇ ਅੰਦਰੋਂ ਪੰਜਾਬ, ਪੰਜਾਬੀਅਤ, ਸੱਭਿਆਚਾਰ ਜਾਂਦਾ ਹੀ ਨਹੀਂ। ਅੱਛਾ, Aura ਦੀ ਸਭ ਤੋਂ ਵੱਧ ਕੀ ਪਸੰਦ ਆ ਰਹੀ ਭਲਾ ਦੱਸੀ?
ਔਰ ਦਿਲਜੀਤ ਦੇ ਸਾਰੇ ਗੀਤ ਬੜੇ ਪਸੰਦ ਆ ਰਹੇ।
ਓਏ ਸੈਨੋਰੀਟਾ ਦੇ ਪਿੱਛੇ ਮਰੇ ਪਏ ਲੋਕ।
ਨਹੀਂ ਨਹੀਂ, ਕੁਫਰ ਵੀ ਬੜਾ ਵਧੀਆ ਆ, ਗੋਡ ਬਲੈਸ ਵੀ ਬੜਾ ਵਧੀਆ ਆ।
ਨਹੀਂ ਐ ਤੇ ਫਿਰ You and ਮੀ ਵੀ ਬੜਾ ਵਧੀਆ।
ਇਹਨੂੰ you and ਮੀ ਹੀ ਵਧੀਆ ਲੱਗਣਾ ਹੈ ਨਾ, ਕੀ ਬਾਤ ਹੈ। ਅੱਛਾ ਜੀ, ਜਦੋਂ ਗੱਲ ਕੀਤੀ ਨਾ ਉਹਨੇ ਗੁੰਡਿਆਂ ਦੀ, ਫੇਰ ਪਤਾ ਲੱਗ ਜੂਗਾ।
ਅੱਛਾ, ਐਡੀ ਤੂੰ, ਮੈਂ ਕਹਿੰਦਾ ਵੀ ਤੇਰੇ ਕੋ ਕਿੰਨੇ, ਮੈਂ ਕਿੰਨੇ ਸਲੱਗਰ ਪਏ ਤੇਰੇ ਕੋ ਘਰੇ, ਐਡੀ ਤੂੰ ਗੁੰਡਾ ਬਣੀ ਫਿਰਦੀ।
ਹਾਂ, ਨਹੀਂ, ਐਕਚੁਅਲ ਦੇ ਵਿੱਚ ਰੱਜ ਕੇ ਪਿਆਰ ਮਿਲਣਾ ਹੀ ਹੈ ਕਿਉਂਕਿ Aura ਰਾਜ ਕਰਦਾ ਪਿਆ ਬਈ।
ਉਹ ਰਾਜ ਕਰੇ ਨਾ ਕਰੇ, ਪਰ ਰਾਜ ਰਣਜੋਤ ਨੇ ਜਿਹੜੇ ਗੀਤ ਲਿਖੇ ਨੇ, ਮੈਂ ਵੀਰ ਨੂੰ ਕਵਾਂਗਾ ਭਾਜੀ ਕਿੱਥੇ ਬਹਿ ਕੇ ਲਿਖੇ, ਮੈਨੂੰ ਵੀ ਦੱਸਿਓ।
ਇਹਨੂੰ ਨਹੀਂ ਦੱਸਣਾ ਹੈਗਾ ਬਸ, ਠੀਕ ਹੈ? ਕਦੇ ਵੀ ਨਹੀਂ ਦੱਸਣਾ ਇਹਨੂੰ, ਕਿਉਂਕਿ ਇਹਨੇ ਤੁਹਾਡੇ ਮਗਰ ਪੈਣਾ, ਉੱਥੇ ਹੀ ਆਣਾ ਤੁਹਾਡੇ ਨਾਲ।
ਮਿਕਸਿੰਗ ਭਾਜੀ ਕਿੱਥੇ ਬਹਿ ਕੇ ਗਾਣੇ ਬਣਾਏ, ਕਿੱਥੇ ਬਹਿ ਕੇ ਮਿਕਸ ਕੀਤੇ, ਮੈਨੂੰ ਇਹ ਵੀ ਦੱਸਿਓ। ਗਾਣੇ ਸੱਚੀ ਸਿਰਾ। ਇਧਰ ਭਾ ਹੋਣਾ ਦਾ Aura ਆ ਗਈ ਆ ਤੇ ਇਹਨੂੰ ਗੁੱਡੀ ਨੂੰ ਯੋਗਾ ਦੀ ਪਈ ਆ। ਇਹ ਕਿਲੋ ਮੈਗੀ ਖਾ ਕੇ ਕੁਰਸੀ ਤੇ ਬਹਿਣ ਵਾਲੀ, ਅੱਜ ਇਹਨੂੰ ਕਿਹੜੀ ਯੋਗਾ ਸੁੱਝਣ ਡਈ। ਇਹਨੇ ਸੁਣਿਆ ਦੋਸਾਂਝਾਂ ਵਾਲੇ ਦਾ ਕੁਫਰ।
ਨਹੀਂ, ਮੈਂ ਯੋਗਾ ਕਰਦੀ ਆ, ਰੋਜ਼ ਕਰਦੀ ਆ ਮੈਂ।
ਖਾ ਸੌ ਲੱਕੜ ਦੀ ਖਾ।
ਨਹੀਂ ਚੱਲ ਯੋਗਾ ਘੱਟ ਕਰਦੀ, ਪਰ ਜਿਮ ਤਾਂ ਡੇਲੀ ਜਾਂਦੀ ਆ ਮੈਂ।
ਉਹ ਗਾਣੇ ਸੁਣ ਲੈ, ਨਹੀਂ Aura ਐਲਬਮ ਸੁਣ ਲਈ ਦਿਲਜੀਤ ਵੀਰ ਦੀ, ਤੇ ਇਹਨੇ ਹੁਣ ਉਹ ਸ਼ੈਵਾਂ ਕਰਨੀਆਂ ਜਿਹੜੀਆਂ ਭਾ ਨੇ ਗਾਣੇ 'ਚ ਬੋਲੀਆਂ। Aura album ਬਾਹਲੀ ਘੈਂਟ ਆ। ਤੇ ਮੈਂ ਇਹ ਕਹਿਣਾ ਵੀ ਤੇਰੇ ਨੈਣਾਂ 'ਚ ਤੱਕ ਕੇ ਡੁੱਬ ਕੇ ਮਰਨਾ, ਜੰਨਤ ਦੇ ਦਰਵਾਜ਼ੇ ਕੱਖ ਨਹੀਂ। ਮੈਂ ਨਹੀਂ ਕਹਿੰਦਾ, ਦਿਲਜੀਤ ਵੀਰ ਨੇ ਕਿਹਾ।
ਹਾਂ, ਉਹ ਸੋਹਣਾ ਵੀ ਉਹਨਾਂ ਦੇ ਮੂੰਹੋਂ ਹੀ ਲੱਗਦਾ ਆ, ਤੇਰੇ ਮੂੰਹੋਂ ਨਹੀਂ ਸੋਹਣਾ ਲੱਗਦਾ।
Aura ਨਾ ਬਵਾਂ ਤੇਰੇ ਨਾਲ ਫਿਰ ਮੈਂ। Aura ਇਹਨੂੰ ਹੀ ਤਾਂ ਕਹਿੰਦੇ ਸੈਕਸੀਐਸਟ ਐਲਬਮ।
ਐਕਚੁਅਲ ਦੇ ਵਿੱਚ
ਇਹ ਮੈਂ ਨਹੀਂ ਆਖਣ ਡਿਆ ਭਾਜੀ, ਦਿਲਜੀਤ ਵੀਰ ਨੇ ਪਾਈ ਪੋਸਟ।
ਆਬਵੀਅਸਲੀ ਉਹਨਾਂ ਨੇ ਪੋਸਟ ਵੀ ਪਾਈ ਹੈ ਤੇ ਕਮੈਂਟਸ ਨਹੀਂ ਪੜ੍ਹੇ ਤੂੰ?
ਹਾਂ।
ਇਹਨੇ ਕਿੱਥੇ ਪੜ੍ਹੇ ਹੋਣੇ, ਇੰਗਲਿਸ਼ ਇਹਦੇ ਉੱਪਰੋਂ ਹੀ ਲੰਘਦੀ ਹੈ ਐਕਚੁਅਲ ਦੇ ਵਿੱਚ, ਹਨਾ।
ਅੱਛਾ, Aura ਦੀ ਸਭ ਤੋਂ ਵੱਧ ਕੀ ਪਸੰਦ ਆ ਰਹੀ ਭਲਾ ਦੱਸੀ?
ਔਰ ਦਿਲਜੀਤ ਦੇ ਸਾਰੇ ਗੀਤ ਬੜੇ ਪਸੰਦ ਆ ਰਹੇ।
ਓਏ ਸੈਨੋਰੀਟਾ ਦੇ ਪਿੱਛੇ ਮਰੇ ਪਏ ਲੋਕ।
ਨਹੀਂ ਨਹੀਂ, ਕੁਫਰ ਵੀ ਬੜਾ ਵਧੀਆ ਆ, ਗੋਡ ਬਲੈਸ ਵੀ ਬੜਾ ਵਧੀਆ ਆ।
ਨਹੀਂ ਐ ਤੇ ਫਿਰ You and ਮੀ ਵੀ ਬੜਾ ਵਧੀਆ।
ਇਹਨੂੰ you and ਮੀ ਹੀ ਵਧੀਆ ਲੱਗਣਾ ਹੈ ਨਾ, ਕੀ ਬਾਤ ਹੈ। ਅੱਛਾ ਜੀ, ਜਦੋਂ ਗੱਲ ਕੀਤੀ ਨਾ ਉਹਨੇ ਗੁੰਡਿਆਂ ਦੀ, ਫੇਰ ਪਤਾ ਲੱਗ ਜੂਗਾ।
ਅੱਛਾ, ਐਡੀ ਤੂੰ, ਮੈਂ ਕਹਿੰਦਾ ਵੀ ਤੇਰੇ ਕੋ ਕਿੰਨੇ, ਮੈਂ ਕਿੰਨੇ ਸਲੱਗਰ ਪਏ ਤੇਰੇ ਕੋ ਘਰੇ, ਐਡੀ ਤੂੰ ਗੁੰਡਾ ਬਣੀ ਫਿਰਦੀ।
ਹਾਂ, ਨਹੀਂ, ਐਵੇਂ ਨਾ ਉਹ ਕੰਮ ਚੱਕ ਕੇ ਰੱਖਣਾ ਆ ਐਕਚੁਅਲ ਦੇ ਵਿੱਚ।
ਹੂੰ ਹੂੰ ਚਾਰਮਰ ਵੀ ਬੜਾ ਵਧੀਆ ਗਾਣਾ ਤੇ ਉਹ ਕਹਿ ਵੀ ਉਹ ਕਿਉਂ ਸੁਣਿਆ, ਉਹ ਤੇ ਕੁੜੀਆਂ ਵਾਲਾ ਗਾਣਾ ਕਹਿ ਦੇ।
ਹਾਂ, ਉਹ ਫੇਰ ਐਕਚੁਅਲ ਦੇ ਵਿੱਚ ਉਹ ਡਿੰਪਲ ਗਰਲਸ ਲਈ ਆ।
ਤੇਰੇ ਮੈਂ ਐਕਚੁਅਲ ਤੇ ਨਾ ਦੰਦ ਭੰਨ ਦੇਣੇ ਜੇ ਤੂੰ ਦੁਬਾਰਾ ਐਕਚੁਅਲ ਕੀਤਾ ਤੇ। ਐਡੀਟਰ ਨੂੰ ਬੜੀ ਦਿੱਕਤ ਆਉਂਦੀ ਆ ਹਰ ਤੀਜੇ ਸ਼ਬਦ ਬਾਅਦ ਐਕਚੁਅਲ। ਇਹ ਦੱਸਦੀ ਵੀ ਮੈਨੂੰ ਅੰਗਰੇਜ਼ੀ ਆਉਂਦੀ ਆ।
ਤੇ ਤੂੰ ਕਲਾਸਿਸ ਨਹੀਂ ਲੈ ਰਿਹਾ ਮੇਰੇ ਤੋਂ?
ਮੈਂ ਨਹੀਂ ਲੈ ਰਿਹਾ।
ਕਿੱਡਾ ਝੂਠਾ ਹੈ, ਐਡਾ ਝੂਠਾ ਨਾ ਕੈਮਰੇ ਸਾਹਮਣੇ ਮੁੱਕਰ ਜਾਂਦਾ ਪਤਾ ਬਾਰ ਬਾਰ।
ਹਾਂ, ਕੈਮਰੇ ਸਾਹਮਣੇ ਮੁੱਕਰਨਾ ਹੀ ਆ, ਬਾਅਦ ਚ ਤੇ ਗੱਲ ਇੱਕੋ ਹੀ ਆ।
ਬਾਅਦ ਚ ਨਹੀਂ ਨਹੀਂ, ਪਲੀਜ਼ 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 ਮੈਨੂੰ ਸਿਖਾ ਦੇ, ਪਲੀਜ਼ ਸਿਖਾ ਦੇ।
ਅੱਛਾ, ਇੱਕ ਗੱਲ ਵੇਖੀ ਆ ਵੀ ਮਤਲਬ ਇਸ ਟਾਈਮ ਤੇ ਦਿਲਜੀਤ ਹੋਣਾ ਦੀ ਜਿਹੜੀ ਐਲਬਮ ਰਿਲੀਜ਼ ਹੋਈ ਆ ਨਾ, ਉਹਨੂੰ ਰੱਜ ਕੇ ਪਿਆਰ ਮਿਲਦਾ। ਸੈਨੋਰੀਟਾ ਪਹਿਲਾਂ ਨਹੀਂ ਲੋਕਾਂ ਨੇ ਇੰਨੀ ਸਰਚ ਕੀਤੀ ਜਿੰਨੀ ਹੁਣ ਕਰਨ ਦੇ।
ਐਕਚੁਅਲ ਦੇ ਵਿੱਚ ਰੱਜ ਕੇ
ਫੇਰ ਐਕਚੁਅਲ, ਤੇਰਾ ਐਕਚੁਅਲ ਤੋੜਨਾ ਹੀ ਮੈਂ।
ਐਕਚੁਅਲ ਦੇ ਵਿੱਚ ਰੱਜ ਕੇ ਪਿਆਰ ਮਿਲਣਾ ਹੀ ਹੈ ਕਿਉਂਕਿ Aura ਰਾਜ ਕਰਦਾ ਪਿਆ ਬਈ।
ਉਹ ਰਾਜ ਕਰੇ ਨਾ ਕਰੇ, ਪਰ ਰਾਜ ਰਣਜੋਤ ਨੇ ਜਿਹੜੇ ਗੀਤ ਲਿਖੇ ਨੇ, ਮੈਂ ਵੀਰ ਨੂੰ ਕਵਾਂਗਾ ਭਾਜੀ ਕਿੱਥੇ ਬਹਿ ਕੇ ਲਿਖੇ, ਮੈਨੂੰ ਵੀ ਦੱਸਿਓ।
ਇਹਨੂੰ ਨਹੀਂ ਦੱਸਣਾ ਹੈਗਾ ਬਸ, ਠੀਕ ਹੈ? ਕਦੇ ਵੀ ਨਹੀਂ ਦੱਸਣਾ ਇਹਨੂੰ, ਕਿਉਂਕਿ ਇਹਨੇ ਤੁਹਾਡੇ ਮਗਰ ਪੈਣਾ, ਉੱਥੇ ਹੀ ਆਣਾ ਤੁਹਾਡੇ ਨਾਲ।
ਮਿਕਸਿੰਗ ਭਾਜੀ ਕਿੱਥੇ ਬਹਿ ਕੇ ਗਾਣੇ ਬਣਾਏ, ਕਿੱਥੇ ਬਹਿ ਕੇ ਮਿਕਸ ਕੀਤੇ, ਮੈਨੂੰ ਇਹ ਵੀ ਦੱਸਿਓ। ਗਾਣੇ ਸੱਚੀ ਸਿਰਾ।
ਯਾਰ ਮੈਂ ਨਹੀਂ ਤੇਰੇ ਨਾਲ ਪ੍ਰੋਗਰਾਮ ਕਰਨਾ, ਤੂੰ ਏਦਾਂ ਕਰਦੀ ਰਹਿੰਦੀ ਆ। ਦੱਸ, ਕਮਾਲ ਹੋ ਗਈ ਆ।
ਫਿਰ ਕਿੱਦਾਂ ਕਰਾਂ? ਨਾ ਬੋਲ ਐਕਚੁਅਲ।
ਨਾ।
ਕੀ ਬੋਲਾਂ ਫਿਰ?
ਹੋਰ ਨਵੇਂ ਸ਼ਬਦ ਸਿੱਖ, ਡਿਕਸ਼ਨਰੀ ਬਦਲ ਆਪਣੀ।
ਠੀਕ ਹੈ, ਠੀਕ ਹੈ, ਓਕੇ।
ਅੱਛਾ, ਇੱਕ ਉਹ ਵੀ ਗਾਣਾ ਨਾ ਜਿਹਦੇ ਵਿੱਚ ਦਲਜੀਤ ਹੋਣਾ ਨੇ ਕਿਹਾ ਵੀ ਪਿਆਰ 'ਚ ਲੜਾਈ ਵੀ ਜ਼ਰੂਰੀ ਆ, ਪਿਆਰ ਦੇ ਵਿੱਚ ਦੂਰੀ ਵੀ ਜ਼ਰੂਰੀ ਆ, ਹਨਾ?
ਹਾਂ, ਹਾਂ, ਠੀਕ ਹੈ ਜੀ, ਸਾਡੀ ਲੜਾਈ ਵੀ ਹੁੰਦੀ ਆ, ਦੂਰੀ ਵੀ ਹੁੰਦੀ ਆ, ਬਟ ਮੈਨੂੰ ਤੇਰੇ ਨਾਲ ਪਿਆਰ ਜਮਾ ਨਹੀਂ ਹੈਗਾ, ਕਿਉਂਕਿ ਮੈਂ ਤੇਰੇ ਨਾਲ ਪਿਆਰ ਨਹੀਂ ਕਰਨਾ।
ਨਾ ਕਹਿ, ਨਾ ਮੰਨ ਫਿਰ, ਨਹੀਂ ਤਾਂ ਨਾ ਸਹੀ। ਆਪ ਨਹੀਂ ਕੁਰਸੀ
ਆਹੋ, ਫਿਰ ਨਹੀਂ ਤਾਂ ਨਹੀਂ ਬਈ, ਕੋਰੀ ਨਾ ਆ। ਉਧਰ ਦਿਲ ਫੜਾਈ ਜਾ ਰਿਹਾ, ਤੁਸੀਂ ਆਪੇ ਦੇਖਿਆ ਹੀ ਨਾ, ਐਵੇਂ ਹੀ ਬਸ।
ਅਗੇ ਦਿਲ ਫੜਾਈ। ਮੈਂ ਤੈਨੂੰ ਉਦੋਂ ਵੀ ਕਿਹਾ ਵੀ ਮੇਰਾ ਦਿਲ ਕਿਸੇ ਹੋਰ ਕੋ, ਤੈਨੂੰ ਮੈਂ ਫੋਟੋ ਸਟੇਟ ਦੇ ਦਿੰਦਿਆ ਸੀ।
ਇਹ ਚੀਜ਼ ਮੈਂ ਕਹੀ ਸੀ ਕਿ ਮੇਰੇ ਕੋਲ ਆਲਰੇਡੀ ਕਿਸੇ ਦਾ ਦਿਲ ਹੈਗਾ, ਤੂੰ ਨਹੀਂ ਕਹੀ ਸੀ।
ਹਾਂ, ਵੇਖਿਆ ਅੱਜ ਫੇਰ ਆ ਫੇਰ ਆਪੇ ਬਾਕੀ ਵੀ ਮੇਰੇ ਕੋਲ ਹੈਗਾ ਕਿਸੇ ਦਾ ਦਿਲ। ਉਥੇ ਲਿਖ ਆਪਣੇ ਇੰਸਟਾਗ੍ਰਾਮ ਤੇ ਵੀ ਮੈਂ ਸਿੰਗਲ ਨਹੀਂ ਆ।
ਕਿ ਮੈਂ ਕਿਉਂ ਨਹੀਂ ਗਾ?
ਐਵੇਂ ਲੋਕਾਂ ਨੂੰ ਐਵੇਂ ਗੁੰਮਰਾਹ ਕਰਨ ਡਈ ਮੁੰਡਿਆਂ ਨੂੰ, ਹੈਂ।
ਤੂੰ ਵੀ ਤਾਂ ਗੁੰਮਰਾਹ ਕਰ ਹੀ ਰਿਹਾ ਹੈ।
ਮੈਂ ਲਿਖਿਆ ਉੱਤੇ ਵੱਡੇ ਅਕਸ਼ਰਾਂ 'ਚ ਮੈਰਿਡ।
ਓਕੇ, ਉਹ ਤੇ ਲਿਖਦੀ 8 ਸਾਲ ਹੋ ਗਏ ਵਿਆਹ ਨੂੰ।
ਤੂੰ ਮੇਰੀ ਫਿਰ ਕੀ ਹੋਇਆ, ਭਾਵੇਂ 10 ਹੋਏ ਹੋਣਾ, ਹਨਾ?
ਠੀਕ ਆ, ਔਰੇ ਦੀ ਗੱਲ ਕਰ ਰਹੇ ਆਪਾਂ ਐਕਚੁਅਲ ਦੇ ਵਿੱਚ।
ਅੱਛਾ, ਔਰ ਇਹਦੀ ਗੱਲ ਕਰ, ਤੂੰ ਪਤਾ ਨਹੀਂ ਕਿੱਧਰ ਨੂੰ ਤੁਰ ਪੈਂਦੀ।
ਹਾਂ, ਤੇ ਤੇਰੇ ਵਿਆਹ ਦੀ ਗੱਲ ਨਹੀਂ ਕਰਦੇ ਪਈ ਜਾਂ ਮੇਰੇ ਸਿੰਗਲ ਰਹਿਣ ਦੀ ਗੱਲ ਨਹੀਂ ਹੋ ਰਹੀ।
ਓਕੇ, ਔਰੇ ਵਾਲੇ ਪਾਸੇ ਆ ਜਾਂਦੇ ਆ ਵੀ ਇੰਨਾ ਕੁ ਔਰਾ, ਕਿਉਂਕਿ ਤੁਸੀਂ ਇਹ ਦੇਖੋ ਵੀ ਇਲੂਮੀਨਾਤੀ ਤੋਂ ਦਿਲ ਇਲੂਮੀਨਾਤੀ ਤੋਂ ਬਾਅਦ ਸਿੱਧਾ ਹੀ ਔਰਾ, ਔਰ ਇਹੋ ਜਿਹਾ ਔਰਾ ਬਣ ਗਿਆ, ਇਹੋ ਜਿਹਾ ਔਰਾ ਸੈੱਟ ਹੋ ਗਿਆ ਵੀ ਲੋਕੀ ਰੱਜਵਾਂ ਪਿਆਰ ਦੇਣ ਦੇ ਨੇ। ਮਨੀਸ਼ਾ, ਤੈਨੂੰ ਗੱਲ ਪੁੱਛਾਂ?
ਨਾ ਪੁੱਛ,
ਰਹਿਣ ਦੇ, ਕੁਰਸੀ ਪਰੇ ਕਰ ਲਾ, ਮੈਂ ਇਕੱਲਾ ਹੀ ਠੀਕ ਹੈ। ਤੇ ਦਿਲ ਟੁੱਟਾ ਹੀ ਕਦੀ?
ਦੇਖ ਲੈ ਮੇਰਾ ਦਿਲ।
ਰੂਹ ਟੁੱਟੀ ਕਦੀ?
ਕੋਈ ਹੋਰ ਗੱਲ ਕਰੀਏ ਆਪਾਂ?
ਟੁੱਟੀ ਹੋ। ਬ੍ਰੋਕਨ ਸੋਲ ਗੀਤ ਦੇ ਵਿੱਚ ਨਾ ਮੈਨੂੰ ਸਭ ਤੋਂ ਵੱਧ ਪਤਾ ਕਿਹੜੀ ਚੀਜ਼ ਵਧੀਆ ਲੱਗੀ? ਉਹਦੇ ਵਿੱਚ ਨਾ ਦਲਜੀਤ ਵੀਰੇ ਨੇ ਜਿਹੜਾ ਗਾਇਆ ਨਾ ਕਿ ਅੱਗ ਲੱਗੇ ਲੀੜਿਆਂ ਨੂੰ। ਲੀੜੇ ਸ਼ਬਦ ਬਹੁਤ ਪੁਰਾਣਾ ਸ਼ਬਦ ਆ, ਔਰ ਗਾਣਿਆਂ ਦੇ ਵਿੱਚ ਇਸ ਤਰੀਕੇ ਨਾਲ ਇਸਤੇਮਾਲ ਕਰਨਾ ਆਪਣੇ ਗਾਣਿਆਂ 'ਚ ਕਮਾਲ ਹੈ ਰਾਜ ਰਣਜੋਤ ਬਾਈ ਤੇ ਕਮਾਲ ਹੈ ਦੋਸਾਂਝਾਂ ਵਾਲਾ ਬਾਈ। ਇਸ ਬੰਦੇ ਦੇ ਅੰਦਰੋਂ ਪੰਜਾਬ, ਪੰਜਾਬੀਅਤ, ਸੱਭਿਆਚਾਰ ਜਾਂਦਾ ਹੀ ਨਹੀਂ।
ਤੇ ਜਾਣਾ ਵੀ ਨਹੀਂ ਚਾਹੀਦਾ, ਫਿਰ ਪੰਜਾਬੀ ਹੁੰਦੇ ਆ ਨਾ ਅਸੀਂ।
ਹਾਂ, ਪੰਜਾਬੀ ਆ ਗਏ ਓਏ,
ਕਿਆ ਬਾਤ ਹੈ।
ਆ ਗਏ ਫਿਰ ਪੰਜਾਬੀ। ਸੱਚੀ ਹਰੇਕ ਗਾਣੇ 'ਚ ਤੁਹਾਨੂੰ ਕੋਈ ਟਿਪੀਕਲ ਪੰਜਾਬੀ ਸ਼ਬਦ ਜ਼ਰੂਰ ਮਿਲੂਗਾ।
ਤੂੰ ਜ਼ਿਆਦਾ ਨਾ ਬੋਲੀ, ਨਹੀਂ ਤਾਂ ਉਹਨਾਂ ਨੇ ਤੈਨੂੰ ਬੈਨ ਕਰ ਦੇਣਾ, ਫਿਰ ਤੂੰ ਦੇਖ ਲੈ ਕਿੱਥੇ ਹੋਏਗਾ।
ਬੈਨ ਗਾਣਾ ਵੀ ਲਿਖਿਆ ਅਗਲੇ ਨੇ, ਰਾਜ ਰਣਜੋਤ ਬਾਈ ਨੇ।
ਅੱਛਾ,
ਹਾਂ, ਆਂਦਾ ਬੈਨ ਚੱਕੀ ਫਿਰਦੇ ਆ ਤੇ ਝਾਕੇ ਖੁੱਲ ਗਏ ਨੇ, ਹੁਣ ਜੋ ਮਰਜ਼ੀ ਹੋਈ ਜਾਵੇ, ਭਾਵੇਂ ਕੋਈ ਬੈਨ ਕਰੇ ਕੁਝ ਵੀ ਕਰੇ, ਆਪਾਂ ਚੱਲਣਾ ਹੀ ਚੱਲਣਾ ਆ।
ਡਰਦੇ ਡਰਨਾ ਵੀ ਕਿਉਂ ਹੈ ਨਾ?
why not? ਆ ਠੀਕ ਬੋਲਿਆ ਮੈਂ? <laughs> ਮੇਰੇ ਕੋਲ ਯਾਰ ਅੰਗਰੇਜ਼ੀ,
Why not the sense ਬਣਦੀ ਨਹੀਂ ਸੀ, ਪਰ ਚੱਲ ਕੋਈ ਨਹੀਂ।
ਯਾਰ ਮੈਂ ਮਾਫੀ ਮੰਗ ਲੈਣੀ, ਮੇਰੇ ਕੋਲ ਅੰਗਰੇਜ਼ੀ ਗਲਤ ਹੋ ਜਾਂਦੀ ਆ। ਅੱਛਾ, ਮੈਂ ਇੱਕ ਹੋਰ ਗੱਲ ਕਰਨੀ, ਗੋਡ ਬਲੈਸ, ਕਿਆ ਬਾਤ ਹੈ।
ਹਾਂ,
ਸਨੀ ਮਾਲਟਨ ਬਾਈ ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ ਮਾੜਾ ਜਿਹਾ ਵਿੱਚ, ਦਿਲ ਦਾ ਨਹੀਂ ਮਾੜਾ। ਤੇ ਇਹ ਗਾਣਾ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਸਟਰਗਲ ਕਰ ਰਹੇ ਆ ਆਪਣੀ ਜ਼ਿੰਦਗੀ 'ਚ। ਮੋਸਟਲੀ ਉਹ ਆਪਣੀ ਸਟੋਰੀ ਲਾਉਂਦੇ ਨੇ, ਮੋਟੀਵੇਟ ਜੇ ਹੋ ਜਾਂਦੇ ਨੇ ਇਹੋ ਜਿਹੇ ਗਾਣੇ ਲਾ ਕੇ। ਤੂੰ ਵੀ ਲਾ ਲਈ ਚੰਗਾ।
ਨਹੀਂ, ਇਹ ਤੁਹਾਡੇ ਲਈ ਆ, ਉਹ ਮੇਰੇ ਲਈ ਨਹੀਂ।
ਤੂੰ ਆਹੋ, ਇਹਦੀ ਕਾਹਦੀ ਸਟਰਗਲ ਆਉਂਦੀ, ਮੇਕਅਪ ਕਰਾਉਂਦੀ ਤੇ ਕੁਰਸੀ ਤੇ ਬਹਿ ਜਾਂਦੀ। ਸਟਰਗਲ ਤੇ ਸਾਡੀ ਜਿਨ੍ਹਾਂ ਨੂੰ ਆ ਕੇ ਕਾਪੀ ਪੈਨ ਫੜਨਾ ਪੈਂਦਾ, ਲਿਖਣਾ ਪੈਂਦਾ, ਫਿਰ ਚਾਰ ਚਾਰ ਵਾਰੀ ਇਹ।
ਰੱਬ ਦੀ ਸਹੁੰ ਖਾ ਕਿ ਤੂੰ ਕਾਪੀ ਚੁੱਕ ਕੇ ਲਿਖਦਾ ਹੈ, ਲੈਪਟਾਪ ਤੇ ਟਾਈਪ ਕੌਣ ਕਰਦੀ ਆ, ਕਾਪੀ ਤੇ ਲਿਖਦਾ ਕੌਣ ਹੈ, ਦੱਸ।
ਯਾਰ ਮੈਂ ਆਏ ਮੈਂ ਆਪਣੇ ਮੋਬਾਈਲ 'ਚ ਨਹੀਂ ਟਾਈਪ ਕਰਦਾ।
ਮੋਬਾਈਲ 'ਚ ਮੈਂ ਨਹੀਂ ਟਾਈਪ ਕਰਦੀ।
ਵੇਖਿਆ, ਨਾਲ ਹੀ ਗਣਾਉਣ ਲੱਗ ਪੈਂਦੀਆਂ ਕੁੜੀਆਂ, ਕੰਮ ਹੈ ਲਾ ਹਿਸਾਬ।
ਉਹ ਹੱਦ ਹੋ ਗਈ ਨਾ, ਆਪਣੇ ਨੰਬਰ ਜੇ ਬਣਾਈ ਜਾਂਦਾ, ਇਹਨੂੰ ਨਹੀਂ ਪਤਾ ਲਾਈਕ ਇੱਥੇ ਤੱਕ ਆਉਣ ਦਾ ਸਟਰਗਲ ਕੀ ਹੁੰਦਾ ਆ।
ਹਾਂ, ਮੈਂ ਮੰਨ ਗਈ ਨਾ, ਇਹ ਵੀ ਸਟਰਗਲਰ ਹੀ ਆ। ਸੋ ਇਹ ਸਟਰਗਲਰਸ ਮੋਟੀਵੇਸ਼ਨਲ ਗਾਣਾ ਦਿਲਜੀਤ ਬਾਈ ਦਾ। ਇੱਕ ਗਾਣਾ ਹੋਰ ਆ, ਚਾਰਮਰ।
ਚਾਰਮਰ, ਉਹ ਤਾਂ ਬਸ ਫੇਵਰੇਟ ਦੀ ਲਿਸਟ ਵਿੱਚ ਆ ਨਾ।
ਹਾਏ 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 ਹਾਏ। ਅੱਛਾ, ਜਦੋਂ ਦਿਲਜੀਤ ਬਾਈ ਦੇ ਗਾਣੇ ਸੁਣਦੇ ਕੀ ਫੀਲ ਆਉਂਦਾ?
ਆਪਣਾ ਆਪਣਾ ਜਿਹਾ ਲੱਗਦਾ ਆ, ਇੱਕ ਮੈਲੋਡੀਨੈਸ ਲੱਗਦੀ ਆ ਜਾਂ ਪੰਜਾਬੀਅਤ ਦੀ ਗੱਲ ਹੁੰਦੀ ਆ, ਲੱਗਦਾ ਕੋਈ ਆਪਣਾ ਹੀ ਬੰਦਾ ਆ। ਤੇ ਉਹ ਰਹਿੰਦੇ ਵੀ।
ਕੁਫਰ ਕਰੇ ਜੰਨਤ ਦੇ ਦਰਵਾਜ਼ੇ ਖੁੱਲ ਗਏ
ਡਿੰਪਲ ਦੀ ਗੱਲ ਵੀ ਕੀਤੀ ਆ ਉਹਨਾਂ ਨੇ।
ਪੈਂਦਾ ਮੇਰੇ।
ਓ ਮਾਈ, ਆਪਣੇ ਨੰਬਰ ਬਣਾਉਣ ਦਾ ਮੌਕਾ ਛੱਡਦਾ ਇਹ।
ਸੋ ਜੀ, ਕੁੱਲ ਮਿਲਾ ਕੇ ਇਹ ਆ, ਅੱਜ ਦੇ ਐਲਬਮ ਰਿਵਿਊ ਦੇ ਵਿੱਚ ਆਪਾਂ ਦਿਲਜੀਤ ਬਾਈ ਦੇ Aura album ਦਾ ਜ਼ਿਕਰ ਕੀਤਾ ਔਰ ਸਾਨੂੰ ਜਿੱਦਾਂ ਦੀ ਲੱਗੀ ਅਸੀਂ ਤੁਹਾਨੂੰ ਦੱਸ ਦਿੱਤਾ। ਤੇ ਕਿੰਨੇ ਨੰਬਰ ਦੇਣੀ ਮਨੀਸ਼ਾ?
5 ਦੇ ਵਿੱਚੋਂ 5.5 ਸਟਾਰਸ।
ਓਕੇ, ਮਤਲਬ ਆਪਾਂ ਰੇਂਜ ਤੋਂ ਬਾਹਰ ਹੋ ਗਏ ਹਾਂ।
ਹਾਂਜੀ, ਕਿਉਂਕਿ Aura ਹੀ ਇੰਨਾ ਵੱਡਾ, ਹੁਣ ਰੇਂਜ ਤੋਂ ਬਾਹਰ ਤਾਂ ਹੋਣਾ ਹੀ ਪੈਣਾ ਨਾ।
ਆਏ ਹਾਏ, ਬਿਲਕੁਲ ਜੀ। ਮੇਰੇ ਵੱਲੋਂ ਵੀ ਦਿਲਜੀਤ ਦੋਸਾਂਝ ਹੋਣਾ ਦੇ ਇਸ ਐਲਬਮ ਨੂੰ 5.5 ਨੰਬਰ, ਯਾਨੀ ਕਿ 5.5, ਔਰ ਅਸੀਂ ਆਪਣੇ ਦਿਲ ਤੋਂ ਦਿੱਤੇ, ਅਸੀਂ ਆਪਣੀਆਂ ਫੀਲਿੰਗਸ ਸ਼ੇਅਰ ਕਰ ਦਿੰਨੇ ਤੁਹਾਡੇ ਨਾਲ। ਤੁਹਾਨੂੰ Aura album ਕਿਵੇਂ ਲੱਗੀ ਤੇ ਕੱਲੇ ਕੱਲੇ ਗਾਣੇ ਤੇ ਲਾ ਕੇ ਸਟੋਰੀਆਂ ਪਾਓ, ਟੈਗ ਕਰੋ, ਮੈਂਸ਼ਨ ਕਰੋ ਤੇ ਨਜ਼ਾਰੇ ਲਓ।
ਐਕਚੁਅਲ ਦੇ ਵਿੱਚ।
ਇਹਦਾ ਮੈਂ ਐਕਚੁਅਲ ਅੱਜ ਸੈੱਟ ਕਰਦਾ ਚਾਹ ਪਿਆ ਕੇ ਇਹਨੂੰ।
ਅੱਛਾ, ਇਹ ਮੈਂ ਜਾਣ ਕੇ ਬੋਲਿਆ ਪਤਾ, ਐਕਚੁਅਲ ਦੇ ਵਿੱਚ।
ਕਿਉਂ?
ਮੇਰੀ ਮਰਜ਼ੀ।
ਮੇਰੀ ਮਰਜ਼ੀ।
ਹਾਂ, ਕਿਉਂਕਿ ਔਰੇ ਦੀ ਗੱਲ ਹੋਈ ਹੈ ਤੇ Aura ਆਪਣੀ ਮਰਜ਼ੀ ਨਾਲ ਹੀ ਹੁੰਦਾ ਬਈ।
ਆਏ ਹਾਏ, ਸਦਕੇ ਜਾਵਾਂ ਤੇਰੇ ਔਰੇ ਦੇ, ਤਿੰਨ ਕੋਰੀ ਤੇ ਐ ਕਰ।
ਚੰਗਾ ਜੀ, ਬਾਏ ਬਾਏ, ਟੇਕ ਕੇਅਰ, ਧਿਆਨ ਰੱਖਿਓ, ਬਾਏ
ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਾਂਗੇ ਨੈਕਸਟ।
ਬਾਏ।